ਕੁਝ ਮਹੀਨੇ ਪਹਿਲਾਂ ਹੀ ਸਰਪੰਚੀ ਦੇ ਇਲੈਕਸ਼ਨ ਹੋਏ ਸੀਗੇ ਪੰਜਾਬ ਦੇ ਵਿੱਚ। ਮੈਂ ਇੱਥੇ ਖੜਾ ਅੱਜ ਡੇਰਾਬੱਸੀ ਦਾ ਇੱਕ ਪਿੰਡ ਹੈਗਾ ਜੀ ਖੇੜੀ, ਖੇੜੀ ਸੁੰਡਰਾ ਪਿੰਡ ਹੈਗਾ। ਪੰਡਵਾਲਾ ਤੋਂ ਬਾਅਦ ਅ, ਖੇੜੀ ਸੁੰਡਰਾ ਇੱਥੇ ਆਉਂਦਾ ਹੈਗਾ ਪਿੰਡ। ਤੇ ਇਹ ਪਿੰਡ ਦੇ ਵੀ ਤੁਹਾਨੂੰ ਇੱਕ ਖਾਸੀਅਤ ਦੱਸਦੇ ਹਾਂ ਜੀ। ਇੱਥੇ ਅੱਜ ਕੰਮ ਚੱਲ ਰਿਹਾ ਜੀ, ਟਾਈਲਾਂ ਲੱਗ ਰਹੀਆਂ ਜੀ। ਠੀਕ ਹੈ ਜੀ, ਉਹ ਮੈਂ ਤੁਹਾਨੂੰ ਦੱਸੂਗਾ। ਜਿਹੜਾ ਪਹਿਲੀ ਲਾਈਨ ਤੁਹਾਡੇ ਨਾਲ ਮੈਂ ਅ, ਜ਼ਿਕਰ ਕੀਤਾ ਹੈਗਾ ਕਿ ਕੁਝ ਮਹੀਨੇ ਪਹਿਲਾਂ ਇੱਥੇ ਸਰਪੰਚੀ ਦੇ ਇਲੈਕਸ਼ਨ ਹੋਏ ਸੀਗੇ ਤੇ ਇਹ ਸਰਬਸੰਮਤੀ ਦੇ ਨਾਲ ਇਲੈਕਸ਼ਨ ਹੋਏ ਸੀਗੇ ਜੀ ਇੱਥੇ, ਤੇ ਜਿਹੜਾ ਸਰਪੰਚ ਚੁਣਿਆ ਗਿਆ ਸੀਗਾ ਤੇ ਪੰਜ ਲੱਖ ਰੁਪਈਆ ਗ੍ਰਾਂਟ ਦਿੱਤੀ ਗਈ ਸੀਗੀ, ਤੇ ਉਹੀ ਪੰਜ ਲੱਖ ਦੇ ਨਾਲ ਇੱਥੇ ਪੂਰੇ ਪਿੰਡ ਦੀ ਜਿਹੜੀ ਫਿਰਨੀ ਹੈਗੀ ਆ, ਉਹਦੀ ਟਾਈਲਾਂ ਦਾ ਕੰਮ ਚੱਲ ਰਿਹਾ ਆ। ਤੁਸੀਂ ਦੇਖ ਸਕਦੇ ਹੋ ਜੀ, ਇਹ ਟਾਈਲਾਂ ਦਾ ਕੰਮ ਇੱਥੇ ਚੱਲਦਾ ਪਿਆ ਹੈਗਾ। ਇਹ ਬਾਈ ਫੁੱਟ ਦੀ, ਸਾਢੇ ਕੁ ਬਾਈ ਫੁੱਟ ਦੀ ਦੱਸ ਰਹੇ ਹੈ ਕਿ ਚੌੜੀ ਇਹ ਰੋਡ ਬਣਦੀ ਪਈ ਹੈਗੀ ਹੈ ਜੀ। ਤੇ ਹੋਰ ਕਿੰਨਾ ਪੈਸਾ ਲੱਗ ਰਿਹਾ ਤੇ ਹੋਰ ਕੀ ਕੁਝ ਹੈਗਾ, ਤੇ ਸਾਡੇ ਨਾਲ ਅੱਜ ਇੱਥੇ ਸਰਪੰਚ ਇਕਬਾਲ ਕੌਰ, ਉਹਨਾਂ ਦੇ ਪਤੀ ਇੱਥੇ ਮੌਜੂਦ ਹੈਗੇ ਆ ਤੇ ਹੋਰ ਵੀ ਪਿੰਡ ਵਾਸੀ ਇੱਥੇ ਖੜੇ ਹੈਗੇ ਆ ਜੀ। ਹਾਂਜੀ, ਅ, ਤੁਹਾਡਾ ਸ਼ੁਭ ਨਾਮ ਕੀ ਹੈਗਾ ਜੀ?
ਰਣਬੀਰ ਸਿੰਘ ਹੈ ਜੀ।
ਰਣਵੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਚੈਨਲ ਸਾਡੇ wah kheti ਦੇ ਵਿੱਚ ਜੀ। ਤੇ ਅੱਜ ਪਿੰਡ ਤੁਹਾਡਾ ਖੇੜੀ ਪਿੰਡ ਹੈਗਾ, ਖੇੜੀ ਸੁੰਡਰਾ ਦੇ ਨਾਮ ਤੇ ਜਾਣਿਆ ਜਾਂਦਾ ਹੈਗਾ ਬੇਸਿਕਲੀ, ਤੇ ਇੱਥੇ ਟਾਈਲਾਂ ਦਾ ਕੰਮ ਚੱਲ ਰਿਹਾ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਹੋਰ ਅ, ਜਾਣਕਾਰੀ ਦਿਓ ਤੁਸੀਂ ਜੀ।
ਹਾਂਜੀ ਹਾਂਜੀ ਸਰ, ਇਹਦਾ ਬਹੁਤ ਪੁਰਾਣੀ ਗਲੀ ਸੀ, ਕਦੇ ਕੰਮ ਹੀ ਨਹੀਂ ਇੱਥੇ ਲੱਗਿਆ ਸੀ। ਪੱਚੀ ਤੀਹ ਸਾਲ ਹੋ ਗਏ ਜੀ ਕੰਮ ਜਦੋਂ ਵੀ ਲੱਗਦਾ ਸੀ ਕੋਈ ਰੁਕਾਵਟ ਆ ਜਾਂਦੀ ਸੀ।
ਹੂੰ
ਇਸ ਕਰਕੇ ਹੁਣ ਜਿੱਦਾਂ ਸਹਿਮਤੀ ਦਾ ਪੈਸਾ ਆਇਆ ਜੀ, ਉਹਦਾ ਕੰਮ ਪੈਸਾ ਲੱਗਿਆ ਜੀ। ਹੁਣ ਜੀ ਹੁਣ ਆਈਡੀਆ ਵੀ ਇਹ ਸਾਰੀ ਤਕਰੀਬਨ ਸਾਰੀ ਕੰਪਲੀਟ ਹੋ ਸਕਦੀ ਹੈ ਜੀ।
ਹੂੰ ਠੀਕ ਹੈ ਜੀ। ਤੇ ਇਹ ਕਿੰਨੀ ਇਹਦੀ ਲੰਬਾਈ ਚੌੜਾਈ ਕਿੰਨੀ ਹੈਗੀ ਆ ਜਾਂ ਕਿਸ ਤਰ੍ਹਾਂ, ਇਹਦੇ ਬਾਰੇ ਥੋੜੀ ਜਾਣੀ।
ਇਹ ਸਾਢੇ ਬਾਈ ਹੈ ਜੀ ਚੜਾਈ ਹੈ ਜੀ ਇਹਦੀ, ਲੰਬਾਈ ਤਾਂ ਜੀ ਸੜਕ ਤੱਕ ਹੀ ਹੈ ਜੀ। ਹੁਣ ਤਾਂ ਪਾਸੇ ਵੀ ਰੋਡ ਤੇ ਹੀ ਜਾਊ, ਰੋਡ ਤੇ ਚਲੇ ਜਾਣੀ ਹੈ ਜੀ ਇਹ ਸਾਰੀ।
ਅੱਛ ਅੱਛਾ ਜੀ, ਠੀਕ ਹੈ ਜੀ। ਇਹਦੇ ਇਹ ਪਿੰਡ ਦੇ ਪਰਲੇ ਪਾਸੇ ਜਿਹੜੀ ਮੇਨ ਰੋਡ ਹੈਗੀ ਹੈ ਜੀ ਤੇ?
ਹਾਂਜੀ ਹਾਂਜੀ, ਉੱਥੇ ਤੱਕ ਅਟੈਚ ਹੋ ਜਾਣੀ ਹੈ ਜੀ।
ਅੱਛਾ ਜੀ।
ਹਾਂਜੀ,
ਤੇ ਇਹ ਮਤਲਬ ਕੰਮ ਹਲੇ ਇਹ ਕਦੋਂ ਸ਼ੁਰੂ ਹੋਇਆ ਸੀ ਕੰਮ ਇਹ ਸਾਰਾ ਜੀ?
ਕੰਮ ਤਾਂ ਜੀ ਹਲੇ ਵੀਹ ਬਾਈ ਕੁ ਦਿਨੇ ਹੋਏ ਆ ਜੀ ਸ਼ੁਰੂ ਹੋਏ ਮੈਨੂੰ ਕੰਮ ਨੂੰ ਜੀ, ਜ਼ਿਆਦਾ ਟਾਈਮ ਨਹੀਂ ਹੋਇਆ ਜੀ।
ਅੱਛਾ ਜੀ।
ਬਸ ਇੰਨਾ ਕੰਮ ਖਿੱਚ ਗਈ, ਹੋਰ ਰਹਿ ਗਈ ਬਸ। ਹੁਣ ਦੇਖਦੇ ਜੀ ਕਿੰਨੇ ਕੁ ਦਿਨ ਚਲਾਉਂਦੇ ਆ ਸਿਰੇ।
ਤੇ ਉਹ ਜਿਹੜੀ ਗ੍ਰਾਂਟ ਦੀ ਗੱਲ ਹੋ ਰਹੀ ਹੈਗੀ ਹੈ, ਉਹਦੇ ਬਾਰੇ ਜ਼ਿਕਰ ਵੀ ਕੀਤਾ ਹੈਗਾ, ਤੇ ਇਹਦੇ ਬਾਰੇ ਦੱਸੋ ਥੋੜਾ ਜਿਹਾ ਕਿਸ ਤਰ੍ਹਾਂ ਹੋਇਆ ਜੀ ਇਹ ਸਾਰਾ। ਮੇਰੇ ਕਹਿਣ ਦਾ ਮਤਲਬ ਸਰਬਸੰਮਤੀ ਨਾਲ ਜਿਹੜੇ ਪੈਸੇ ਤੁਹਾਨੂੰ ਪੰਜ ਲੱਖ ਰੁਪਇਆ ਤੁਸੀਂ ਜ਼ਿਕਰ ਕ- ਕੀਤਾ ਹੈਗਾ ਜੀ, ਉਹਦੇ ਬਾਰੇ ਦੱਸੋ ਜੀ।
ਹਾਂਜੀ ਹਾਂਜੀ,
ਤੇ ਪਹਿਲਾਂ ਹੋ- ਹੋਰ ਵੀ ਕੋਈ ਪੈਸਾ ਇਹਦੇ ਵਿੱਚ ਪਿਆ ਹੋਇਆ ਸੀਗਾ ਸਰ?
ਪਹਿਲਾਂ ਪੈਸਾ ਸਰ ਪਿਛਲੀ ਪੰਚਾਇਤ 'ਚ ਪਿਆ ਸੀ, ਚਾਰ ਲੱਖ ਪਝੱਤਰ ਪਝੱਤਰ ਕੁਛ ਪਿਆ ਸੀ ਜੀ, ਉਹ ਵੀ ਲੱਗਿਆ ਹੈ ਜੀ।
ਅੱਛਾ ਜੀ।
ਕੁਛ ਪਹਿਲਾਂ ਬੋਰ ਦਾ ਹੀ ਆਇਆ ਵਾ ਸੀ ਪੈਸਾ ਜੀ, ਉਹ ਵੀ ਸਾਰਾ ਬੋਰ ਤੇ ਵੀ ਬੋਰ ਵੀ ਕਰਾਇਆ ਇੱਥੇ।
ਹੂੰ ਹੂੰ
ਬਾਕੀ ਹੁਣ ਜਿਹੜਾ ਪੈਸਾ ਹੁਣ ਆਇਆ ਸੀ ਸਹਿਮਤੀ ਵਾਲਾ ਜੀ, ਉਹ ਗਲੀਆਂ ਚਲਾ ਰਹੇ ਆ ਜੀ ਇੱਥੇ।
ਠੀਕ ਹੈ ਜੀ, ਬੜਾ ਵਧੀਆ ਕੰਮ ਕਰ ਰਹੇ ਜੀ ਤੁਸੀਂ ਇੱਥੇ।
ਹਾਂਜੀ ਹਾਂਜੀ ਹਾਂਜੀ।
ਹੋਰ ਵੀ ਪਿੰਡ ਵਾਲੇ ਇੱਥੇ ਨਾਲ ਖੜੇ ਹੈਗੇ ਆ। ਅ, ਬੇਟਾ, ਆਪਣਾ ਸ਼ੁਭ ਨਾਮ ਕੀ ਹੈਗਾ ਜੀ?
ਮਨਦੀਪ ਸਿੰਘ ਹੈ ਜੀ ਮੇਰਾ ਨਾਮ।
ਮਨਦੀਪ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਅ, ਤੁਸੀਂ ਨਵੀਂ ਜਨਰੇਸ਼ਨ ਦੇ ਨਾਲ ਹੋ ਜੁੜੇ ਹੋਏ ਹੈ ਹੈ, ਤੇ ਇਸ ਨੂੰ ਕਿਵੇਂ ਦੇਖ ਰਹੇ ਹੋ ਪਿੰਡ ਦੇ ਵਿੱਚ ਕੰਮ ਹੋ ਰਿਹਾ ਹੈਗਾ?
ਇਹ ਬਹੁਤ ਵਧੀਆ ਗੱਲ ਹੈ ਜੀ। ਇਹ ਵੀਹ ਪੱਚੀ ਸਾਲ ਤੋਂ ਕੋਈ ਇੱਧਰ ਕੋਈ ਵੀ ਪੰਚਾਇਤ ਬਣਦੀ ਸੀਗੀ, ਕੋਈ ਨਹੀਂ ਆਉਂਦਾ ਸੀਗਾ ਇੱਥੇ।
ਹੂੰ
ਅਤੇ ਹੁਣ ਸਰਬਸੰਮਤੀ ਨਾਲ ਰਣਵੀਰ ਸਿੰਘ ਬਣੇ ਨੇ ਸਰਪੰਚ, ਅਤੇ ਹੁਣ ਸਭ ਤੋਂ ਪਹਿਲਾਂ ਮੋਟਿਵ ਇਹੀ ਹੈ ਕਿ ਸਾਡਾ ਫਿਰਮੀ ਦਾ ਗੰਦ ਕੱਢਿਆ ਜਾਵੇ।
ਹੂੰ
ਅਤੇ ਨਾਲ ਅਸੀਂ ਰੰਧਾਵਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗ੍ਰਾਂਟ ਪਹੁੰਚਾਈ ਹੈ ਅਤੇ ਹੋਰ ਵੀ ਅੱਗੇ ਸਾਡਾ ਸਾਥ ਦੇਣਗੇ ਫਿਰਮੀ ਸਿਰੇ ਲਗਾਉਣ ਵਾਸਤੇ।
ਹੂੰ ਠੀਕ ਹੈ ਜੀ। ਤੇ ਇਹ ਇਹਦੇ ਵਿੱਚ ਪਾਈਪ ਵੀ ਪਾਏ ਆ ਤੁਸੀਂ ਸਾਈਡਾਂ ਦੇ ਉੱਪਰ, ਪਤਾ ਲੱਗ
ਹਾਂਜੀ।
ਹਾਂਜੀ ਹਾਂਜੀ, ਪਾਈਪ ਵੀ ਪਾਏ ਆ ਜੀ ਸਰ।
ਹੈ ਨਾ? ਉਹ ਉਹ ਕਿੰਨੀ ਲੈਂਥ ਕਿੰਨੀ ਹੈਗੀ ਆ ਉਹ ਸੀਵਰੇਜ ਵਾਸਤੇ ਤੁਸੀਂ ਪਾਈਪ ਪਾਏ ਦੱਸ ਰਹੇ?
ਸੀਵਰੇਜ ਵਾਸਤੇ ਪਾਈ ਹੈ ਸਰ ਉਹ।
ਅੱਛਾ ਜੀ।
ਹਾਂਜੀ, ਵੀਹ ਫੁੱਟ ਦੀ ਲੈਂਥ ਹੈ ਜੀ ਉਹ, ਅੱਠ ਇੰਚੀ ਪਾਈਪ ਹੈ ਜੀ ਉਹ।
ਹਾਂਜੀ। ਹੂੰ ਹੂੰ ਹੂੰ
ਉਹਦੇ ਬ- ਪੈ ਗਈ ਹਲੇ ਤਾਂ ਤੀਹ ਪੈਂਤੀ ਕੁ ਪਾਈਪ ਪਈ ਹੈ, ਬਾਕੀ ਪਈ ਹੈ ਜੀ ਪ- ਪ- ਬਚੇ ਵੀ, ਜਿੱਥੇ ਲੋੜ ਪਊਗੀ ਉੱਥੇ ਪਾ ਦਾਂਗੇ ਜੀ ਹੁਣ।
ਠੀਕ ਹੈ ਜੀ।
ਹਾਂਜੀ
ਤੇ ਇਹ ਬੜਾ ਅੱਛਾ ਕੰਮ ਤੁਸੀਂ ਇੱਥੇ ਸ਼ੁਰੂ ਕਰਵਾ ਦਿੱਤਾ ਹੈਗਾ ਜੀ, ਤੇ ਦੂਸਰਿਆਂ ਵਾਸਤੇ ਵੀ ਇੱਕ ਮਿਸਾਲ ਇਹ ਕਾਇਮ ਹੋ ਹੋ- ਹੋ ਰਹੀ ਹੈ ਇਹਦੇ ਵਿੱਚ ਕਿ ਤੁਸੀਂ ਆਪਣੇ ਪਿੰਡ ਦੇ ਵਿੱਚ ਜਦੋਂ ਵੀ ਕਦੇ ਇਲੈਕਸ਼ਨ ਹੋਣ ਤੇ ਇੰਨਾ ਪੈਸਾ ਨਾ ਖਰਚ ਕਰਿਆ ਕਰੋ, ਸਰਬਸੰਮਤੀ ਦੇ ਨਾਲ ਸਰਪੰਚ ਤੇ ਹੋਰ ਪੰਚ।
ਹਾਂਜੀ ਹਾਂਜੀ। ਬਾਈ ਇਹੀ ਸਾਡੀ ਤਾਂ ਜੀ ਸਰਬਸੰਮਤੀ ਨਾਲੇ ਬਣੋ ਜੀ, ਕਿਤੇ ਵੀ ਇਲੈਕਸ਼ਨ ਤਾਂ ਕਰਾਓ ਹੀ ਨਹੀਂ।
ਹੂੰ
ਇੱਦਾਂ ਹੀ ਹੁੰਦਾ ਹੈ, ਸਰਬਸੰਮਤੀ ਦੇ ਗੈਲੇ ਤਾਂ ਪਿੰਡ 'ਚ ਕੰਮ ਹੁੰਦੇ ਆ ਜੀ।
ਹਾਂਜੀ,
ਗੈਲੇ ਕਿਤੇ ਲੜਾਈ ਪੜਾਈ ਨਹੀਂ ਹੁੰਦੀ ਹੈ ਜੀ। ਮੇਨ ਤਾਂ ਜੀ ਇਹੀ ਹੁੰਦਾ ਵੀ ਇਕੱਠੇ ਹੀ ਰਹਿੰਦੇ ਆ ਜੀ ਅਸੀਂ ਸਾਰੇ ਪਿੰਡ ਦੇ ਜੀ।
ਬਿਲਕੁਲ ਠੀਕ ਹੈ ਜੀ।
ਹਾਂਜੀ
ਤੇ ਚਲੋ ਠੀਕ ਹੈ ਜੀ, ਤੁਹਾਡੇ ਤਾਂ ਕਾਫੀ ਇੱਥੇ ਡਿਵੈਲਪਮੈਂਟ ਹੋ ਰਹੀ ਹੈ ਤੁਹਾਡੇ ਏਰੀਆ ਦੇ ਵਿੱਚ, ਪਿੰਡ ਦੇ ਵਿੱਚ।
ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਦੋਸਤੋ, ਇਹ ਸੀਗਾ ਅੱਜ ਵੀਡੀਓ ਇੱਕ ਪਿੰਡ ਖੇੜੀ ਦਾ। ਤੇ ਜੇ ਤੁਹਾਨੂੰ ਵੀਡੀਓ ਚੰਗਾ ਲੱਗਾ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਇਹ ਵੀਡੀਓ ਸਾਡਾ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।